ਅੱਜ ਕੱਲ ਮਾਪੇ ਆਪਣੇ ਛੋਟੇ ਬੱਚਿਆਂ ਨੂੰ ਸ਼ਾਂਤ ਕਰਕੇ ਬਿਠਾਣ ਲਈ ਤਾਂ ਜੋ ਸ਼ਰਾਰਤਾਂ ਨਾ ਕਰਨ ਉਹਨਾਂ ਦੇ ਹੱਥ ਵਿੱਚ ਮੋਬਾਈਲ ਫੜਾ ਦਿੰਦੇ ਹਨ ਜੋ ਕਿ ਬਹੁਤ ਹੀ ਘਾਤਕ ਸਿੱਧ ਹੁੰਦਾ ਹੈ ਜਿਸ ਕੰਨ ਕੋਈ ਭਾਰੀ ਨੁਕਸਾਨ ਹੋ ਸਕਦਾ ਹੈ ਇੱਕ ਮਾਮਲਾ ਆਇਆ ਗੁਰਦਾਸਪੁਰ ਦੇ ਇਲਾਕੇ ਦੇ ਪਿੰਡ ਹਰਦੋਵਾਲ ਜਿੱਥੇ ਇੱਕ 3 ਸਾਲ ਦੇ ਬੱਚੇ ਨੂੰ ਮਾਪੇ ਨੇ ਮੋਬਾਈਲ ਦੇ ਕੇ ਮੰਜੇ ਤੇ ਬਿਠਾ ਦਿੱਤਾ ਜੋ ਕਿ ਵੀਡੀਓ ਦੇਖਦਾ ਰਿਹਾ ਅਚਾਨਕ ਹੀ ਮੋਬਾਈਲ ਦੇ ਵਿੱਚ ਐਡਾ ਧਮਾਕਾ ਹੋਇਆ ਬੱਚਾ ਬੁਰੀ ਤਰ੍ਹਾਂ ਗੰਭੀਰ ਜ਼ਖਮੀ ਹੋ ਗਿਆ ਮੰਜਾਪੂਰੀ ਤਰ੍ਹਾਂ ਫੁੱਗ ਗਿਆ ਤੇ ਧੂਆਂ ਧੂਆਂ ਘਰ ਵਿੱਚ ਹੋ ਗਿਆ ਪੂਰਾ ਘਰ ਵਿੱਚ ਹਫੜਾ ਦਫੜੀ ਮਚ ਗਈ ਬੱਚੇ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਲਿਜਾਇਆ ਗਿਆ ਜਿੱਥੇ ਡਾਕਟਰ ਨੇ ਇਲਾਜ ਸ਼ੁਰੂ ਕਰ ਦਿੱਤਾ ਗਿਆ ਦੱਸਿਆ ਜਾ ਰਿਹਾ ਹੈ ਕਿ ਮਾਪੇ ਵੱਲੋਂ ਬੱਚੇ ਨੂੰ ਮੋਬਾਈਲ ਦੇ ਦਿੱਤੇ ਜਾਂਦੇ ਹਨ ਕਿ ਬੱਚਾ ਸ਼ਾਂਤ ਹੋ ਕੇ ਵੀਡੀਓ ਗੇਮਾਂ ਜਾਂ ਫਿਲਮਾਂ ਦੇਖਦਾ ਰਹੇ ਕਿੰਨਾ ਘਾਤਕ ਹੋ ਰਿਹਾ ਹੈ ਆ ਤੁਹਾਨੂੰ ਦਿਖਾਣੇ ਆ ਕਿ ਇਹ ਬੱਚੇ ਦਾ ਹਾਲ ਹੋ ਚੁੱਕੇ ਹਨ ਮਾਪੇ ਬਣੀ ਚਾਹੀਦਾ ਹੈ ਕਿ ਬੱਚਿਆਂ ਨੂੰ ਮੋਬਾਈਲਾਂ ਤੋਂ ਦੂਰ ਰੱਖਣ ਕਈ ਵਾਰ ਮਾਪੇ ਆਪਣੀ ਸੁੱਖ ਆਰਾਮ ਲਈ ਬੱਚਾ ਮੋਬਾਈਲ ਦੇ ਕੇ ਆਪ ਕੰਮ ਲੱਗ ਜਾਂਦੇ ਹਨ ਬੱਚਾ ਧਿਆਨ ਨਹੀਂ ਕਰਦੇ ਮੈਂ ਜਗਵੰਤ ਟੀਵੀ ਲਈ ਹਰੀਸ਼ ਪਠਲਾ ਅੰਮੀ ਕੁਮਾਰਾ ਜੀ ਅੰਮੀ ਨਹੀਂ ਸੀ ਹਾਂ ਜੀ ਉਹ ਕੋਈ ਗੱਲ ਨਹੀਂ ਭਾਈ ਬੱਚੇ ਫੋਨ ਚਲਾਉਂਦੇ ਭਾਈ ਬਾਹਰ ਵੇੜੇ ਵਿੱਚ ਬੈਠ ਕੇ ਤੇ ਪਤਾ ਨਹੀਂ ਲੱਗਿਆ ਕਿੰਨਾ ਫੋਨ ਬਲਾਸਟ ਹੋ ਗਿਆ ਵੀਵੋ ਕੰਪਨੀ ਦਾ ਫੋਨ ਹੀ ਭਾਈ ਨੁਕਸਾਨ ਜੀ ਆ ਬੱਚੇ ਦਾ ਲੱਤਾਂ ਸੜ ਗਈਆਂ ਹਾਂਜੀ ਲੱਤਾਂ ਸੜਗੀਆਂ ਜੀ ਗੁੜੀਆ 3 ਸਾਲ ਦੀ ਹੈ ਜੀ ਦਿਵਿਆ ਨਾਮ ਦਾ ਹਰਦੋ ਬਸਾਲੇ ਭਾਜੀ ਇਹ ਘਟਨਾ ਜੀ ਸਾਢੇ 12 ਵਜੇ ਦੀ ਹਾਂਜੀ ਬੱਚੀ ਠੀਕ ਹੈ ਬਾਕੀ ਡਾਕਟਰ ਸਾਹਿਬ ਕਹਿੰਦੇ ਠੀਕ ਹੈ ਟਰੀਟਮੈਂਟ ਕਰਨਗੇ ਸਹੀ ਹੋ ਜਾਏਗਾ ਹਾਂਜੀ ਕੀ ਨਾ ਆਸ਼ਾ ਜੀ ਠੀਕ ਹੈ ਲਈ ਇਹ ਨਾ ਬੇਟੀ ਲੈ ਕੇ ਨਾ ਬਾਹਰ ਬੈਠੀ ਸੀ ਫੋਨ ਦੇਖਣ ਲਈ ਤੇ ਉਹ ਨਾ ਫੋਨ ਪਾੜ ਗਿਆ ਅਗ ਲੱਗ ਗਈ ਉਹ ਨਾ ਮੰਜਾ ਵੀ ਸੜ ਗਿਆ ਧੂਆਂ ਹੀ ਧੂਆਂ ਘਰ ਵਿੱਚ ਹੋ ਗਿਆ ਬਿਸਤਰੇ ਵੀ ਸੜ ਗਏ ਨਾਲੇ ਤੇ ਗੁੜੀਆਂ ਦੇ ਮਤਲਬ ਪਿਆ ਪੱਟਾਂ ਦੇ ਗੋਡਿਆਂ ਤੋਂ ਤਾਂ ਤਾਂ ਸਾਰੀ ਪੀ ਸੜ ਗਈ ਹੈ ਨਹੀਂ ਜੀ ਇਦਾਂ ਹੀ ਟੋਪ ਚ ਬੈਠੀ ਹਿਲਾ ਕੇ ਪਰਾਣਾ ਪੁੱਤ ਹੈ ਕਿ ਕੌਣ ਲੈ ਆ ਜੀ ਜੀ ਪਰਾਣਾ ਹੀ ਭਾਈ ਚਾਰ ਸਾਲ ਦਾ ਹੈ ਜੀ ਕਿਹਨਾਂ ਜੀ ਸੁਨੀਲ ਜੀ ਕਿੱਥੋਂ ਦਾ ਬੱਚਾ ਜਿੰਦਾ ਘਟਾ ਬੱਚਾ ਹਰਦੋ ਬਤਵਾਲੇ ਦਾ ਜੀ ਕਿੰਨੀ ਕੁ ਮਾਰਿਆ ਜੀ ਇਦੀ ਉਮਰ 10 ਸਾਲ ਹੈ ਕੀ ਘਟਨਾ ਹੈ ਘਟਨਾ ਜੀ ਮੋਬਾਈਲ ਫੋਨ ਚਲਾਉਂਦੀ ਵੀ ਸੀ ਤੇ ਉਹ ਬਲਾਸਟ ਹੋ ਗਿਆ ਹਾਂਜੀ ਮੰਮੀ ਕੀ ਹੋ ਗਈ ਬੱਚੇ ਇਹ ਸਵੇਰ ਦੀ ਗੱਲ 10:30 ਫੋਨ ਵੀਵੋ ਦਾ ਫੋਨ ਸੀ ਹਾਂਜੀ ਫਿਰ ਕਿਵੇਂ ਇਹਨੂੰ ਹਸਪਤਾਲ ਕਿਵੇਂ ਲਿਆਂਦਾ ਕਿ ਹਸਪਤਾਲ ਫਿਰ ਜਲਦਬਾਜ਼ੀ ਦੇ ਵਿੱਚ ਮੋਟਰਸਾਈਕਲ ਤੇ ਲੈ ਕੇ ਆਏ ਫਿਰ ਹਾਂਜੀ ਕੀ ਕੰਡੀਸ਼ਨ ਵਿੱਚ ਸੀ ਬਹੁਤ ਜ਼ਿਆਦਾ ਬੱਚੇ ਦਾ ਬਹੁਤ ਮੁਸ਼ਕਲ ਬਹੁਤ ਮੁਸ਼ਕਲ ਲੰਦਾ ਬੱਚੇ ਦੀ ਛੋਟੀ ਵਾਲਾ ਥੋੜਾ ਸਾਰਾ ਹੀ ਸੀ ਡਾਕਟਰ ਇਲਾਜ ਕਰਦੇ ਪਏ ਆ ਹਾਂਜੀ ਹਾਂਜੀ ਕਿੰਨਾ ਕੁ ਦਾ ਲੈਂਦਾ ਗਿਆ ਇਹਨਾਂ ਨੂੰ ਇਹਨਾਂ ਨੂੰ ਸਵੇਰੇ 8:11 ਵਜੇ ਤੱਕ ਬੱਚਾ ਮੇਰੇ ਛੋਟੇ ਭਰਾ ਦੀ ਬੇਟੀ ਹੈ ਜੀ ਹਾਂਜੀ ਫੋਨ ਵੀ ਪਹਿਲਾਂ ਵੀ ਚਲਾਉਂਦੇ ਰਹੇ ਜੀ ਹਾਂਜੀ ਹਾਂਜੀ ਪਹਿਲਾਂ ਵੀ ਚਲਾਉਂਦੇ ਰਹੇ ਹਾਂਜੀ ਫੋਨ ਚਲਾਉਂਦੇ ਹੀ ਵੇੜੇ ਬੈ ਕੇ ਗੁੜੀਆਂ ਮੰਜੇ ਤੇ ਬੈ ਕੇ ਤੇ ਉਹ ਹੱਥ ਚ ਹੀ ਪਾੜ ਗਿਆ ਤੇ ਅੱਗ ਲੱਗ ਗਈ ਤੇ ਨਾਲ ਹੀ ਮੰਜਾ ਸੜ ਗਿਆ ਨਾਲ ਹੀ ਕੱਪੜੇ ਸੜ ਗਏ ਸਾਰੇ ਘਰ ਚ ਧੂੰਆਂ ਹੀ ਧੂੰਆਂ ਹੋ ਗਿਆ ਇਹ ਦੋਗ ਦੀ ਗੱਲ ਹੈ ਇਹ ਸਾਢੇ 10 ਵਜੇ ਦੀ ਗੱਲ ਹੈ ਸਵੇਰ ਦੀ ਹਾਂਜੀ ਅੱਜ ਦੀ ਅਮਨ ਕਿਹਦੀ ਬੱਚੀ ਨੇ 3 ਸਾਲ ਦੀ ਰੈਗੂਲਰ ਬੱਚਾ ਪਹਿਲਾਂ ਵੀ ਪਹੁੰਚ ਲਾਂਦਾ ਸੀ ਨਹੀ ਅੱਗੇ ਵੀ ਚਲਾਉਂਦੀ ਸੀ ਪਰ ਉਹਦਾ ਖੇਡਣ ਦੇਦੀ ਇਹ ਤੇ ਇਹਨਾਂ ਨੇ ਖੇਡਦੇ ਤੋ ਫੜਾ ਦਿੱਤਾ ਪਰ ਚਲ ਹੁਣ ਵੀ ਖੇਡੇ ਲੱਗੇ ਜਿ ਤਰ੍ਹਾਂ ਬੱਚੇ ਅੱਗੇ ਵੀ ਤਾਂ ਆਮ ਚਲਾਉਂਦੇ ਹੀ ਆ ਹਰ ਬੱਚਾ ਚਲਾਉਂਦਾ ਆ ਤੇ ਇਸ ਤਰ੍ਹਾਂ ਇਹਨੂੰ ਵੀ ਫੜਾ ਦਿੱਤਾ ਬੁ ਕਿਹੜਾ ਅੱਜ ਨਵਾਂ ਫੜਿਆ ਹੈ ਅੱਗੇ ਵੀ ਫੜਦੇ ਹੀ ਤੇ ਉਹ ਚਲਾਉਂਦੇ ਚਲਾਉਂਦੇ ਕੱਪੜਿਆਂ ਸਮੇਤ ਹੀ ਅੱਗ ਲੱਗ ਗਈ ਧੂਆ ਨਿਕਲ ਗਿਆ ਤੇ ਬੈਟਰੀ ਜਿਹੜੀ ਉਹ ਇਹ ਬੱਚ ਨੂੰ ਐਬੂਲੇਟ ਬੁਲਾਈ ਗਈ ਹਸਪਤਾਲ ਕਿਤੇ ਨਹੀਂ ਨਹੀਂ ਚੁੱਕ ਕੇ ਲਿਆਂਦਾ ਫਿਰ ਵੀ ਲਾ ਲੈਣਾ ਘਰ ਇਹ ਕਪੜੇ ਕਪੜੇ ਰਾਤ ਤੇ ਤੇ ਇੱਥੇ ਲੈ ਆਂਦਾ ਤੇ ਅਮਰਜੈਂਸੀ ਦਾਖਲ ਕਰਾਤਾ ਕੀ ਕਹਣਾ ਡਾਕਟਰ ਡਾਕਟਰ ਹੁਣ ਇਲਾਜ ਕਰਨ ਦੇ ਸਾਡੇ ਕੋ ਇੱਕ 2 ਸਾਲ ਦੀ ਬੇਟੀ ਕੁੜੀ ਆਈ ਹੈ ਉਹ ਮੋਬਾਈਲ ਦੇ ਨਾਲ ਖੇਡ ਰਹੀ ਸੀ ਜਾਂ ਮੋਬਾਈਲ ਦੇ ਨਾਲ ਕੁਝ ਵੀਡੀਓਜ਼ ਵਗੈਰਾ ਦੇਖ ਰਹੀ ਸੀ ਜਾਂ ਪੇਰੈਂਟਸ ਨੇ ਉਹ ਮੋਬਾਈਲ ਉਹਨੂੰ ਦਿੱਤਾ ਉਹਦੇ ਮੋਬਾਈਲ ਦੀ ਬੈਟਰੀ ਫਟ ਗਈ ਉਦੇ ਨਾਲ ਉਹਦਾ ਨੀਚੇ ਲੋਅਰ ਅਬਡੋਮਨ ਐਂਡ ਪਰੀਨੀਅਲ ਰੀਜਨ ਜਿਹੜਾ ਵਾ ਜਿਹਨੂੰ ਆਪਾਂ ਥਾਈਜ਼ ਕਹਿੰਦੇ ਨੇ ਨੀਚੇ ਉਹ ਸਾਰਾ ਬਰਨ ਹੋ ਗਿਆ ਅ ਫਸਟ ਡਿਗਰੀ ਬੰਦ ਦੇ ਨਾਲ ਉਹਨੂੰ ਐਡਮਿਟ ਕੀਤਾ ਵਾ ਆਪਾਂ ਫਸਟ ਏਡ ਉਹਨੂੰ ਦੇ ਦਿੱਤੀ ਗਈ ਹੈ ਪੇਸ਼ੈਂਟ ਹੁਣ ਸਟੇਬਲ ਕੰਡੀਸ਼ਨ ਚ ਹੈਗਾ ਬਟ ਅਜੇ ਵੀ ਆਪਾਂ ਅੰਡਰ ਅਬਜ਼ਰਵੇਸ਼ਨ ਰੱਖਿਆ ਹੋਇਆ ਹੈ ਵਿਥਿਨ 24 ਆਵਰਸ ਉਦਾ ਅੱਗੇ ਪਤਾ ਲੱਗੇਗਾ ਵੀ ਇਨਵੈਸਟੀਗੇਸ਼ਨਸ ਦੇ ਨਾਲ ਅ ਫਿਲਹਾਲ ਜਿਹੜੀ ਹੈ ਪੇਸ਼ੈਂਟ ਸਟੇਬਲ ਕੰਡੀਸ਼ਨ ਚ ਹੈ हां जी जी मोबाइल जो हिस्ट्री दीती है पेशेंट ने की मोबाइल ਦੇ ਨਾਲ ਬੱਚੀ ਖੇਡ ਰਹੀ ਸੀ ਜਾਂ ਵੀਡੀਓਜ਼ ਦੇਖ ਰਹੀ ਸੀ ਉਹ ਮੋਬਾਈਲ ਫਟ ਗਿਆ ਤੇ ਉਹਦੀ ਬੈਟਰੀ ਸ਼ਾਇਦ ਉਹ ਫਟ ਗਈ ਤੇ ਉਹਦੇ ਕਰਕੇ ਜਿਹੜੀ ਆ ਉਹ ਫਾਇਰ ਜਿਹੜੀ ਆ ਅੱਗ ਆਲੇ ਦੁਆਲੇ ਲੱਗ ਗਈ ਉਹਦੇ ਕੱਪੜੇ ਵੀ ਉਹਦੇ ਜਿਹੜੇ ਆ ਉਹ ਜਲ ਗਏ ਉਹਦੇ ਨਾਲ ਬਸ ਇੱਕ ਇਜਿਚਨ ਸੀ ਹੁਣ ਪੇਸ਼ੈਂਟ ਸਟੇਬਲ ਹੈ ਜੀ